ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਆ, ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਆਪਾਂ ਲੈ ਕੇ ਆਏ ਗਿਆਰਾਂ ਸਾਢੇ ਛੇ ਦਾ ਟਰਾਲਾ। ਵੀਡੀਓ ਸਾਰੀ ਵੇਖੋ, ਭਰਾ ਬਣ ਕੇ ਸਕਿੱਪ ਨਾ ਕਰਿਓ। ਤੇ ਬਿਲਕੁਲ ਨਵੇਂ ਵਰਗਾ ਟਰਾਲਾ, ਦੋ ਹਜ਼ਾਰ ਬਾਈ ਮਾਡਲ, ਗਿਆਰਾਂ ਸਾਢੇ ਛੇ ਦਾ ਟਰਾਲਾ, ਅੱਠ ਇੰਚੀ ਗਾਡਰ ਆ, ਅੱਠ ਨੜੀ ਹੱਬ ਆ, ਦੋ ਹਜ਼ਾਰ ਬਾਈ ਮਾਡਲ ਆ, ਲਿਫਟ ਵਾਲਾ ਟਰਾਲਾ, ਪੰਪ ਲੱਗਿਆ ਵਾ ਤੇ ਸਿੰਗਲ ਤੇ ਪੂਰਾ ਹੈਵੀ ਟਰਾਲਾ ਬਣਿਆ ਵਾ। ਮਿੱਟੀ ਵਾਲੇ ਵੀਰਾਂ ਵਾਸਤੇ ਟਰਾਲਾ, ਹੁੱਕ ਤਾਂ ਵੀ ਪੈਂਦੀ, ਠਾਂ ਵੀ ਪੈਂਦੀ ਆ ਤੇ ਮਗਰਲੇ ਪਾਸੇ ਬੈੱਡ ਤੇ ਜਾਲੀ ਵੀ ਹੈਗੀ ਆ ਤੇ ਉਹ ਲਾ ਕੇ ਰੱਖੀ ਵੀ ਆ ਤੇ ਸਾਈਡ ਤੇ ਜਾਲੀ ਲੱਗੀ ਵੀ ਆ, ਪੱਤੀ ਵਾਲਾ ਬੈੱਡ ਆ। ਪੂਰਾ ਵਧੀਆ ਟਰਾਲਾ, ਪੂਰਾ ਨਰੋਆ, ਕੋਈ ਦਬਦਾ ਨਹੀਂ ਕੋਈ ਵੀ ਗਾਡਰ ਸ਼ਾਡਰ। ਟਾਟਾ ਸੇਲ ਦਾ ਮਾਲ ਲੱਗਿਆ ਤੇ ਹੱਬਾਂ ਬਹੁਤ ਨਰੋਈਆਂ ਤੇ ਸੀਸੇ ਵਾਂਗੂ ਫਰਸ਼ ਚਲਕਦੀ ਆ, ਜਾਜੀ ਫਰਸ਼ ਲੱਗੀ ਆ। ਕੋਕਾ ਪੀਸ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਰੇਟ 'ਚ ਰੇਟ ਤੁਹਾਨੂੰ ਦੱਸਾਂਗੇ ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਸੰਪਰਕ ਕਰ ਸਕਦੇ ਆ। ਫਰਸ਼ ਪੂਰੀ ਸਾਫ਼ ਆ, ਡੱਠ ਜਿਹੜੀ ਹੱਬ ਆ, ਦਸ ਅਤੇ ਪੰਜ ਇੰਚੀ ਹਿੱਸਾ, ਸਾਢੇ ਗਿਆਰਾਂ ਫੁੱਟ ਲੰਮਾ ਤੇ ਨਾ ਗਿਆਰਾਂ ਫੁੱਟ ਲੰਮਾ ਪੂਰਾ ਤੇ ਸਾਢੇ ਛੇ ਫੁੱਟ ਚੌੜਾ। ਆਹ ਵੇਖ ਸਕਦੇ, ਸੜਕਾਂ ਦੇ ਥੱਲੇ ਪੂਰਾ ਮਿੱਟੀ ਵੀ ਨਹੀਂ ਲੱਗੀ, ਸੱਠ ਪੈਂਹਠ ਪੈਸੇ ਟਾਇਰ ਆ। ਤੇ ਰੇਟ ਦੀ ਗੱਲ ਕਰੀਏ ਤੇ ਰੇਟ ਹੈਗਾ ਦੋ ਲੱਖ ਪੰਜ ਹਜ਼ਾਰ, ਦੋ ਲੱਖ ਪੰਜ ਹਜ਼ਾਰ, ਦੋ ਲੱਖ ਪੰਜ ਹਜ਼ਾਰ। ਮੌਕੇ ਤੇ ਮਾਣ ਤਾਣ ਕਰ ਦੇਣਗੇ, ਫੁੱਲ ਮਾਣ ਤਾਣ ਕਰਨਗੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲਿਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤੇ ਵਧੀਆ ਟਰਾਲਾ, ਕੋਕਾ ਪੀਸ, ਫਰਸ਼ ਫਰਸ਼ ਲੌਕ ਵੀ ਆ ਪਾਸੀ ਸਾਈਡਾਂ ਤੇ, ਕਦੋਂ ਆਪਾਂ ਨਾਲ ਟਰਾਲਾ ਲੈ ਕੇ ਜਾਣਾ ਉਦੋਂ ਲੌਕ ਲਾ ਸਕਦੇ ਆ। ਆਹ ਫੋਟੋਆਂ ਆ ਗਈਆਂ, ਕੱਲੀ ਕੱਲੀ ਫੋਟੋ ਵੇਖ ਸਕਦੇ ਆ, ਵੀਡੀਓ ਵੀ ਬਣਾ ਕੇ ਭੇਜੀ ਤਿੰਨਾਂ ਮਿੰਟਾਂ 'ਚ ਪਾਈ ਨੇ। ਤੇ ਦੋ ਲੱਖ ਪੰਜ ਹਜ਼ਾਰ ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਫੋਲੋ ਕਰ ਦਿਓ ਤੇ ਭਰਾ ਬਣ ਕੇ ਸ਼ੇਅਰ ਕਰ ਦਿਓ। ਪੂਰਾ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੇ, ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ ਆ। ਕੋਕਾ ਪੀਸ ਟਰਾਲਾ।